ਅੱਜ ਅਸੀਂ ਜਾਣਾਂਗੇ G seven ਸਿਖਰ ਸੰਮੇਲਨ ਹੈ ਕੀ, ਕਿਉਂ ਬਣੀ ਹੈ ਇਹ, ਤੇ ਇਹ ਮੋਦੀ ਸਾਹਿਬ ਹੁਣੀ ਵੀ ਜਿਹੜੇ ਹੁਣ ਗਏ ਹੈਗੇ ਆ ਇਹ ਕੈਨੇਡਾ, ਇਹ G seven ਸਿਖਰ ਸੰਮੇਲਨ ਦੇ ਵਿੱਚ ਹਿੱਸਾ ਪਾਉਣ ਦੇ ਲਈ। ਪਹਿਲਾਂ ਤਾਂ ਉਹ ਜਦੋਂ ਏਅਰਪੋਰਟ ਦੇ ਵਿੱਚੋਂ ਉਤਰੇ ਹੈਗੇ ਆ, ਇਸ ਤਰ੍ਹਾਂ ਦੀਆਂ ਟੋਪੀਆਂ ਪਾ ਕੇ ਇਹ ਕੈਨੇਡਾ ਵਾਲਿਆਂ ਨੇ ਇਹਨਾਂ ਦਾ ਸਵਾਗਤ ਕੀਤਾ। ਇਹ ਟੋਪੀਆਂ ਵਾਲੇ ਕਿਹੜੇ ਲੋਕ ਆ, ਆਪਾਂ ਇਹਨਾਂ ਬਾਰੇ ਵੀ ਗੱਲ ਕਰਾਂਗੇ। ਫਿਲਹਾਲ ਪਹਿਲਾਂ ਇਹਨਾਂ ਦਾ ਇਸ ਤਰ੍ਹਾਂ ਸਵਾਗਤ ਕੀਤਾ ਗਿਆ ਏਅਰਪੋਰਟ ਦੇ ਵਿੱਚ ਜਦੋਂ ਇਹ ਉਤਰੇ ਆ, ਤੇ ਬਾਅਦ ਦੇ ਵਿੱਚ ਇਹ ਪ੍ਰਧਾਨ ਮੰਤਰੀ ਜਿਹੜੇ ਆਪਣੇ ਭਾਰਤ ਦੇ ਹੈਗੇ ਆ, ਉਹਨਾਂ ਦਾ ਸਵਾਗਤ ਫਿਰ ਜਦੋਂ ਉਹ ਬਾਹਰ ਆਏ ਆ ਏਅਰਪੋਰਟ ਦੇ ਤਾਂ ਕੁਝ ਇਸ ਤਰ੍ਹਾਂ ਕੀਤਾ ਗਿਆ। ਬਹੁਤ ਭਾਰੀ ਸੰਖਿਆ ਦੇ ਵਿੱਚ ਜਿਹੜੇ ਖਾਲਿਸਤਾਨ ਦੇ ਸਮਰਥਕ ਸੀਗੇ, ਉਹਨਾਂ ਨੇ ਪ੍ਰਧਾਨ ਮੰਤਰੀ ਦਾ ਕੈਨੇਡਾ ਵਿੱਚ ਪਹੁੰਚਣ ਤੇ ਕਾਫੀ ਜ਼ੋਰਦਾਰ ਵਿਰੋਧ ਵੀ ਕੀਤਾ। ਇਹ G seven ਹੈ ਕੀ, ਇਹ ਕਿਉਂ ਇਹ ਸਾਰੇ ਜਿਹੜੇ ਦੇਸ਼ ਹੈਗੇ ਆ ਇੱਦਾਂ ਇਕੱਠੇ ਹੁੰਦੇ ਆ ਨਾ? ਸੋ ਜਿਹੜਾ G seven ਹੈਗਾ, ਇਹਦੇ ਵਿੱਚ ਇਹਨੂੰ G seven ਤਾਂ ਕਿਹਾ ਜਾਂਦਾ ਕਿਉਂਕਿ ਇਹਦੇ ਵਿੱਚ ਜਿਹੜੇ ਸਥਾਈ ਮੈਂਬਰ ਹੈਗੇ ਆ ਉਹ ਸੱਤ ਦੇਸ਼ ਹੈਗੇ ਆ। ਕਿਹੜੇ ਕਿਹੜੇ ਦੇਸ਼ ਹੈਗੇ ਆ? ਕੈਨੇਡਾ ਹੋ ਗਿਆ, ਯੂਨਾਈਟਿਡ ਸਟੇਟ ਹੋ ਗਿਆ, ਜਰਮਨੀ ਹੋ ਗਿਆ, ਯੂਕੇ ਹੋ ਗਿਆ, ਫਰਾਂਸ ਹੋ ਗਿਆ, ਇਟਲੀ ਹੋ ਗਿਆ ਤੇ ਜਾਪਾਨ ਹੋ ਗਿਆ। ਇਹ ਸੱਤ ਦੇਸ਼ ਹੈਗੇ ਆ, ਇਸ ਲਈ ਇਹਨੂੰ G seven ਕਿਹਾ ਜਾਂਦਾ। ਅੱਛਾ, ਇਹ ਜਿਹੜੇ ਸੱਤ ਦੇਸ਼ ਹੈਗੇ ਆ, ਇਹ ਇਹ ਕਿਉਂ ਇਦਾਂ ਇਹਨਾਂ ਦੀ ਸ਼ੁਰੂਆਤ ਹੋਈ, G seven ਬਣੀ ਕਿਉਂ? ਅਸਲ ਦੇ ਵਿੱਚ ਉੱਨੀ ਸੌ ਤਿਹੱਤਰ ਦੇ ਵਿੱਚ ਉੱਨੀ ਸੌ ਤਿਹੱਤਰ ਦੇ ਵਿੱਚ ਇਜ਼ਰਾਈਲ ਦੀ ਜੰਗ ਲੱਗੀ ਸੀਗੀ ਇਹ ਜਿਹੜੇ ਅਰਬ ਦੇਸ਼ ਹੈਗੇ ਆ ਇਹਨਾਂ ਸਾਰੇ ਹੀ ਦੇਸ਼ਾਂ ਦੇ ਨਾਲ। ਉਹਨੂੰ ਰਮਦਾਨ ਦੀ ਵਾਰ ਵੀ ਕਿਹਾ ਜਾਂਦਾ ਹੈ। ਸੋ ਉਸੇ ਹੀ ਸਮੇਂ ਦੌਰਾਨ ਜਿਹੜੇ ਇਹ ਅਰਬ ਦੇ ਦੇਸ਼ ਸੀਗੇ, ਉਹਨਾਂ ਨੇ ਜਿਹੜੀ ਆਪਣੀ ਤੇਲ ਦੀ ਸਪਲਾਈ ਸੀਗੀ ਉਹ ਇਹ ਜਿਹੜੇ ਯੂਰਪ ਦੇ ਦੇਸ਼ ਸੀਗੇ, ਪੱਛਮੀ ਦੇਸ਼ ਸੀਗੇ ਤੇ ਜਿਹੜੇ ਅਮਰੀਕਾ ਸੀਗੇ, ਇਹਨਾਂ ਨੂੰ ਭੇਜਣੀ ਉਹਨਾਂ ਨੇ ਬੰਦ ਕਰਤੀ ਸੀਗੀ। ਕਿਉਂ ਬੰਦ ਕਰਤੀ ਸੀਗੀ? ਕਿਉਂਕਿ ਇਹ ਜਿਹੜੇ ਦੇਸ਼ ਸੀਗੇ ਇਹ ਇਜ਼ਰਾਈਲ ਦੀ ਪੂਰੀ ਸਪੋਰਟ ਕਰਦੇ ਸੀਗੇ। ਸੋ ਗੱਲ ਤੁਸੀਂ ਆਪ ਸਮਝ ਲਓ, ਉਦੋਂ ਵੀ ਇਜ਼ਰਾਈਲ ਦੀ ਵਾਰ ਲੱਗੀ ਹੋਈ ਸੀ, ਅੱਜ ਕੱਲ੍ਹ ਵੀ ਇਜ਼ਰਾਨ ਤੇ ਇਹ ਈਰਾਨ ਵਾਲੇ ਦਾ ਕਨਫਲਿਕਟ ਜਿਹੜਾ ਹੈ ਚੱਲ ਰਿਹਾ ਹੈਗਾ। ਸੋ ਇਸ ਲਈ ਉਹਨਾਂ ਨੇ ਜਿਹੜਾ ਤੇਲ ਸੀਗਾ ਉਹ ਤੇਲ ਦੀ ਸਪਲਾਈ ਬੰਦ ਕਰ ਦਿੱਤੀ। ਇਹ ਸਾਰੇ ਜਿਹੜੇ ਦੇਸ਼ ਸੀਗੇ ਇਹ ਥੋੜੇ ਟੈਨਸ਼ਨ ਦੇ ਵਿੱਚ ਆ ਗਏ ਵੀ ਹੁਣ ਕਿੱਦਾਂ ਸਾਡੀ ਇਹ ਸਾਰੀ ਅਰਥ ਵਿਵਸਥਾ ਚੱਲੂਗੀ, ਕਿਉਂਕਿ ਤੇਲ ਦੇ ਉੱਤੇ ਹੀ ਸਾਰੀ ਇੰਡਸਟਰੀ ਉਸ ਸਮੇਂ ਦੇ ਉੱਤੇ ਜ਼ਿਆਦਾਤਰ, ਫਿਲਹਾਲ ਤਾਂ ਅੱਜ ਵੀ ਹੈਗੀ ਆ, ਉਸ ਸਮੇਂ ਦੀ ਜ਼ਿਆਦਾਤਰ ਨਿਰਭਰ ਸੀਗੀ। ਤੇ ਇਸ ਲਈ ਇਹ ਜਿਹੜੇ ਦੇਸ਼ ਸੀਗੇ ਇਹਨਾਂ ਨੇ ਕਿਹਾ ਵੀ ਆਪਾਂ ਨੂੰ ਇਹਦਾ ਕੋਈ ਨਾ ਕੋਈ ਹੱਲ ਜਿਹੜਾ ਆ ਇੱਕ ਮਿਲ ਕੇ ਲੱਭਣਾ ਪੈਣਾ। ਇਸ ਲਈ ਇਹਨਾਂ ਨੇ ਇੱਕ ਇਹ ਜਿਹੜੀ ਸੀਗੀ ਪੂਰਾ ਇੱਕ ਗਰੁੱਪ ਬਣਾਇਆ, ਕਹਿ ਲਓ ਕਿ ਪੰਜ ਸੱਤ ਦੇਸ਼ਾਂ ਦੀ ਪੰਚਾਇਤ ਬਣ ਗਈ ਹੈ ਨਾ। ਫਿਲਹਾਲ ਪਹਿਲਾਂ ਇਹਦੇ ਵਿੱਚ ਕੈਨੇਡਾ ਸ਼ਾਮਲ ਨਹੀਂ ਸੀਗਾ। ਸੋ ਇਹ ਜਿਹੜੇ ਛੇ ਦੇਸ਼ ਸੀਗੇ ਪਹਿਲਾਂ, G six ਸੀਗੇ ਪਹਿਲਾਂ, ਕਿਹੜੇ ਕਿਹੜੇ? United State, Germany, U K, France, Italy ਤੇ ਜਾਪਾਨ। ਇਹਨਾਂ ਨੇ ਇਹ ਬੈਠ ਕੇ ਸਾਰੀ ਇਹ ਬਣਾਈ ਸੀਗੀ G seven, ਜਿਹਦਾ ਮੇਨ ਮਕਸਦ ਕੀ ਸੀਗਾ ਕਿ ਇਹ ਜਿਹੜੇ ਦੇਸ਼ ਇਹਦੇ ਵਿੱਚ ਸ਼ਾਮਲ ਆ ਉਹਨਾਂ ਦਾ ਆਰਥਿਕ ਜਿਹੜੀ ਲੋੜਾਂ ਹੈਗੀਆਂ ਜਾਂ ਆਰਥਿਕ ਸੰਕਟ ਉਸ ਸਮੇਂ ਆਇਆ ਸੀਗਾ ਉਹਦੇ ਨਾਲ ਕਿੱਦਾਂ ਨਜਿੱਠਿਆ ਜਾ ਸਕੇ। ਬਾਅਦ ਦੇ ਵਿੱਚ ਇਹਨਾਂ ਨੇ ਹੋਰ ਵੀ ਇਹਦੇ ਵਿੱਚ ਮੁੱਦੇ ਸ਼ਾਮਲ ਕਰ ਲਏ। ਫਿਲਹਾਲ ਇਹ ਤਿੰਨ ਮੇਨ ਟੌਪਿਕ ਹੈਗੇ ਜਿਨ੍ਹਾਂ ਤੇ ਹਮੇਸ਼ਾ ਹੀ ਗੱਲ ਕਰਦੇ ਆ।
ਉਹ ਇੱਕ ਆਰਥਿਕ ਪੱਖ ਹੋ ਗਿਆ, ਦੂਜਾ ਇੱਕ ਰਾਜਨੀਤਿਕ ਪੱਖ ਹੋ ਗਿਆ ਤੇ ਤੀਜਾ ਇੱਕ ਸੁਰੱਖਿਆ ਦਾ ਪੱਖ ਹੋ ਗਿਆ, ਹਨਾ। ਇਹਨਾਂ ਤਿੰਨਾਂ ਜਿਹੜੀਆਂ ਚੀਜ਼ਾਂ ਦੇ ਉੱਤੇ ਹੀ ਇਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਵਗੈਰਾ ਹੁੰਦੀਆਂ ਹੈਗੀਆਂ। ਫਿਰ ਉੱਨੀ ਸੌ ਛਿਹੱਤਰ ਦੇ ਵਿੱਚ ਜਿਹੜਾ ਕੈਨੇਡਾ ਵੀ ਇਹਦੇ ਵਿੱਚ ਸ਼ਾਮਲ ਹੋ ਗਿਆ, ਇਸ ਲਈ ਇਹਨੂੰ G ਸੱਤ ਕਿਹਾ ਜਾਣ ਲੱਗ ਪਿਆ। ਠੀਕ ਹੈ ਜੀ। ਇੱਥੇ G ਸੱਤ ਨਹੀਂ, G ਅੱਠ ਵੀ ਬਣਿਆ ਸੀਗਾ। ਇਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਰਸ਼ੀਆ ਵੀ ਇਹਦਾ ਮੈਂਬਰ ਬਣਿਆ ਸੀ, ਇਸ ਲਈ ਇਹਨੂੰ ਫਿਰ G ਅੱਠ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹ ਰਸ਼ੀਆ ਨੇ ਕਰੀਮੀਆ ਦੇ ਉੱਤੇ ਹਮਲਾ ਕਰਕੇ ਕਰੀਮੀਆ ਨੂੰ ਆਪਣੇ ਅੰਡਰ ਲੈ ਲਿਆ, ਇਹ ਦੇਸ਼ ਸਾਰੇ ਨਾਰਾਜ਼ ਹੋ ਗਏ ਵੀ ਤੁਸੀਂ ਇਹ ਗਲਤ ਕੀਤਾ। ਇਸ ਲਈ ਜਿਹੜਾ ਰਸ਼ੀਆ ਸੀਗਾ ਉਦੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ। ਦੋ ਹਜ਼ਾਰ ਚੌਦਾਂ 'ਚ ਰਸ਼ੀਆ ਨੂੰ ਬਾਹਰ ਕੱਢ ਦਿੱਤਾ ਗਿਆ। ਫਿਰ ਇਹ ਜਿਹੜਾ ਸੀਗਾ ਇਹ G ਸੱਤ ਹੀ ਬਣ ਗਿਆ ਤੇ ਅੱਜ ਤੱਕ ਇਹ G ਸੱਤ ਹੈਗਾ। ਇਹ ਜਿਹੜੇ ਬਾਕੀ ਦੇਸ਼ ਉੱਥੇ ਜਾਂਦੇ ਹੈਗੇ, ਜਿੱਦਾਂ ਇੰਡੀਆ ਵਾਲੇ ਵੀ ਗਏ ਹੈਗੇ ਆ, ਉਹਨਾਂ ਨੂੰ ਐਜ਼ ਏ ਗੈਸਟ ਬੁਲਾਉਂਦੇ ਹੈਗੇ ਆ, ਪਰ ਇਹ G ਸੱਤ ਇਹ ਮਤਲਬ ਕਿ ਇਹ ਸੱਤ ਦੇਸ਼ ਜਿਹੜੇ ਹੈਗੇ ਇਹਦੇ ਵਿੱਚ ਆ। ਇਹ ਜਿਹੜਾ ਇਹਨਾਂ ਦਾ ਸੰਮੇਲਨ, ਸਿਖਰ ਸੰਮੇਲਨ ਇਹ G ਸੱਤ ਵਾਲਿਆਂ ਦਾ ਜਿਹੜਾ ਕੈਨੇਡਾ ਦੇ ਵਿੱਚ ਹੋਣ ਜਾ ਰਿਹਾ, ਉਹ ਇਹਨਾਂ ਦਾ ਇਕਵੰਜਵਾਂ ਹੈਗਾ ਆ। ਠੀਕ ਹੈ ਜੀ। ਇਹ ਇਕਵੰਜਵਾਂ ਵਾਰੀ ਜਾਣੀ ਕਿ ਹੁਣ ਉੱਥੇ ਮਿਲਣ ਲੱਗਿਆ। ਹਰੇਕ ਸਾਲ ਇਹਨਾਂ ਦਾ ਜਾਣੀ ਕਿ ਇੱਕ ਇਹ ਸੰਮੇਲਨ ਹੁੰਦਾ ਹੈਗਾ। ਇਹ ਜਿਹੜੇ ਸੱਤ ਦੇਸ਼ ਹੈਗੇ ਆ ਜਿਹੜੇ ਇਹਦੇ ਸਥਾਈ ਮੈਂਬਰ ਹੈਗੇ ਆ, ਉਸ ਤੋਂ ਇਲਾਵਾ ਨਾਟੋ ਹੋ ਗਿਆ, ਇਹ ਯੂ ਐਨ ਹੋ ਗਈ ਤੇ ਵਰਲਡ ਬੈਂਕ ਹੋ ਗਈ, ਉਹ ਵੀ ਜਿਹੜੇ ਇਹਨਾਂ ਦੀਆਂ ਇਹ ਸੰਮੇਲਨ ਹੁੰਦਾ ਉਹਦੇ ਵਿੱਚ ਭਾਗ ਲੈਂਦੇ ਹੈਗੇ। ਇਹ ਪੂਰੇ ਜਾਣੀ ਕਿ ਦੁਨੀਆ ਦੀ ਕਹਿ ਲਓ ਕਿ ਪੂਰੇ ਦੁਨੀਆ ਦੀ ਚੁਤਾਲੀ ਪਰਸੈਂਟ ਜਿਹੜੀ ਹੈਗੀ ਆ ਇਹ total G D P, global G D P ਵਾਲੇ ਦੇਸ਼ ਹੈਗੇ ਆ ਜਿਹੜੇ ਇਹ ਸੱਤ ਹੈਗੇ ਆ। ਜਦੋਂ ਇਹਨਾਂ ਦੀ ਸ਼ੁਰੂਆਤ ਹੋਈ ਸੀਗੀ ਉਦੋਂ ਇਹਨਾਂ ਦਾ ਜਿਹੜਾ ਇਹ ਪਝੱਤਰ ਛਿਹੱਤਰ ਦੇ ਸਮੇਂ ਇਹ ਟੋਟਲ ਜੀ ਡੀ ਪੀ ਜਾਣੀ ਕਿ ਟੋਟਲ ਅਰਥ ਵਿਵਸਥਾ ਜਾਣੀ ਕਿ ਪੂਰੇ ਦੁਨੀਆ ਦੀ ਪਝੱਤਰ ਪਰਸੈਂਟ ਇਹਨਾਂ ਦੇਸ਼ਾਂ ਦੇ ਹੱਥ ਵੱਸ ਹੁੰਦੀ ਸੀਗੀ। ਤੇ ਦੇਸ਼ ਉਦੋਂ ਵਿਕਸਿਤ ਨਹੀਂ ਹੋਏ ਸੀਗੇ, ਚਾਈਨਾ, ਇੰਡੀਆ ਲਾ ਲਓ ਨਾ, ਇਸ ਲਈ ਜ਼ਿਆਦਾਤਰ ਜੀ ਡੀ ਪੀ ਜਿਹੜੀ ਦੇਸ਼ਾਂ ਦੀ ਸੀਗੀ ਪੂਰੇ ਵਰਲਡ ਦੇ, ਇਹ ਜਿਹੜੇ ਸੱਤ ਕੁ ਦੇਸ਼ ਹੁੰਦੇ ਸੀਗੇ ਇਹਨਾਂ ਦੇ ਹੱਥ ਵਿੱਚ ਹੀ ਹੁੰਦੀ ਸੀਗੀ। ਇਹਨਾਂ ਸੱਤਾਂ ਦੇਸ਼ਾਂ ਦੀ ਜਿਹੜੀ ਇਹ ਕੰਬਾਈਨਡ ਜੀ ਡੀ ਪੀ ਹੈਗੀ ਆ ਉਹ ਸਤਾਵਨ ਪੁਆਇੰਟ ਤਿੰਨ ਤਿੰਨ ਟ੍ਰਿਲੀਅਨ ਡਾਲਰ ਹੈਗੀ ਆ। ਉਹ ਇਹ ਦੇਸ਼ ਜਿਹੜੇ ਹੈਗੇ ਆ, ਸਭ ਤੋਂ ਮੇਨ ਮੁੱਦਾ ਇਹਨਾਂ ਦਾ ਹੁੰਦਾ ਆਰਥਿਕ ਵਿਵਸਥਾ ਆਪਣੀ, ਦੂਜਾ ਰਾਜਨੀਤਿਕ, ਤੀਜਾ ਆ ਗਈ ਸੁਰੱਖਿਆ ਸਾਡੀ ਇਹ ਕਿਸ ਤਰ੍ਹਾਂ ਹੋਵੇ। ਇਹਨਾਂ ਪਹਿਲੂਆਂ ਦੇ ਉੱਤੇ ਇਹ ਲੋਕ ਗੱਲਬਾਤ ਕਰਦੇ ਆ ਜਿਹੜੇ ਇਹਨਾਂ ਦੇ ਇਹ ਸਿਖਰ ਸੰਮੇਲਨ ਹੁੰਦੇ ਆ, ਜਿਹੜਾ ਕੈਨੇਡਾ ਦੇ ਵਿੱਚ ਵੀ ਹੁਣ ਪੰਦਰਾਂ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਹੋਣ ਜਾ ਰਿਹਾ। G ਸੱਤ ਸਿਖਰ ਸੰਮੇਲਨ ਹੈਗਾ ਹੈ, ਦੋ ਪੜਾਵਾਂ ਦੇ ਵਿੱਚ ਇੱਥੇ ਇਹ ਪੂਰੀ ਗੱਲਬਾਤ ਕਰਦੇ ਆ ਸਾਰੇ ਦੇਸ਼ ਮਿਲ ਕੇ। ਪਹਿਲਾਂ ਜਿਹੜੀ ਇਹ ਮੀਟਿੰਗ ਕਰਦੇ ਹੈਗੇ ਆ ਪੂਰੇ ਇੱਕ ਦੋ ਦਿਨ, ਜਾਣੀ ਕਿ ਇਹ ਪੰਦਰਾਂ ਸੋਲਾਂ ਨੂੰ, ਉਹ ਇਹਨਾਂ ਦੀ ਆਪਣੀ ਜਿਹੜੇ ਇਹਨਾਂ ਦੇ ਇਨਰ ਮਸਲੇ ਹੁੰਦੇ ਹੈਗੇ। ਇਹ ਜਿਹੜੇ ਸੱਤ ਦੇਸ਼ ਹੋ ਗਏ ਜਾਂ ਯੂਰਪੀਅਨ ਯੂਨੀਅਨ ਹੋ ਗਈ, ਵਰਲਡ ਬੈਂਕ ਹੋ ਗਏ, ਨਾਟੋ ਵਾਲੇ ਹੋ ਗਏ, ਤਾਂ ਜਿਹੜੇ ਸਥਾਈ ਦੇਸ਼ ਹੈਗੇ ਆ ਸੱਤ, ਉਹਨਾਂ ਦੇ ਆਪਸੀ ਮਸਲੇ ਇਹ ਸਾਰੇ ਡਿਸਕਸ ਕਰਦੇ ਆ। ਉਹਨਾਂ ਦਾ ਮੇਨ ਮੁੱਦਾ ਉਹੀ ਹੁੰਦਾ ਆਰਥਿਕ, ਰਾਜਨੀਤਿਕ ਤੇ ਸੁਰੱਖਿਆ ਹੈਗੀ ਆ।
ਤੇ ਜਿਹੜਾ ਇੱਕ ਇਹਨਾਂ ਦੀ ਫਿਰ ਆਊਟਰ ਰੀਚ ਜਿਹੜੀ ਹੈਗੀ ਆ, ਇਹ ਸਾਰੇ ਸੰਮੇਲਨ ਹੁੰਦਾ ਹੈਗਾ, ਮਤਲਬ ਉਹਦੇ ਵਿੱਚ ਵੱਖ-ਵੱਖ ਦੁਨੀਆ ਦੇ ਜਿਹੜੇ ਦੇਸ਼ ਹੈਗੇ ਆ, ਉਹਦੇ ਨਾਲ ਬੈਠ ਕੇ ਇਹ ਵਿਚਾਰ ਵਟਾਂਦਰੇ ਕਰਦੇ ਆ, ਜੋ ਵੀ ਇਹ ਵਰਲਡ ਦੀ ਕੋਈ ਪ੍ਰੋਬਲਮਸ ਹੁੰਦੀਆਂ ਉਹਦੇ ਬਾਰੇ, ਹਨਾ। ਜਿੱਦਾਂ ਹੁਣ ਜਿਹੜੇ ਇਹ ਇਹਨਾਂ ਨੇ ਦੇਸ਼ ਗੈਸਟ ਦੇ ਤੌਰ ਤੇ ਸੱਦੇ ਹੈਗੇ ਆ, ਜਿੱਦਾਂ ਇੰਡੀਆ ਵੀ ਇੱਕ ਹੋ ਗਿਆ, ਉਸ ਤੋਂ ਇਲਾਵਾ ਵੀ ਇਹਨਾਂ ਨੇ ਆਸਟ੍ਰੇਲੀਆ ਹੋ ਗਿਆ, ਬ੍ਰਾਜ਼ੀਲ ਹੋ ਗਿਆ, ਮੈਕਸੀਕੋ ਹੋ ਗਿਆ, ਦਕਸ਼ਣ ਅਫਰੀਕਾ ਹੋ ਗਿਆ, ਇਹ ਦੱਖਣ ਕੋਰੀਆ ਹੋ ਗਿਆ, ਯੂਕਰੇਨ ਹੋ ਗਿਆ। ਇਹ ਸਾਰੇ ਜਿਹੜੇ ਦੇਸ਼ਾਂ ਦੇ ਰਾਸ਼ਟਰਪਤੀ ਹੈਗੇ ਆ ਜਾਂ ਪੀਐਮ ਹੈਗੇ ਆ, ਉਹ ਸਾਰੇ ਇਹ ਜਿਹੜਾ ਇਹਨਾਂ ਦਾ ਆਊਟਰ ਰੀਚ ਪ੍ਰੋਗਰਾਮ ਹੈਗਾ, ਜਿਹੜਾ ਕਿ ਇਹ ਸਤਾਰਾਂ ਤਰੀਕ, ਜਦੋਂ ਮੈਂ ਇਹ ਵੀਡੀਓ ਬਣਾ ਰਿਹਾ, ਅੱਜ ਹੋਊਗਾ, ਜਦੋਂ ਪੀਐਮ ਮੋਦੀ ਵੀ ਪਹੁੰਚੇ ਹੈਗੇ ਆ। ਸੋ ਇਹ ਜਿਹੜਾ ਹੋਊਗਾ, ਇਹਦੇ ਵਿੱਚ ਇਹ ਸਾਰੇ ਇਹ ਬਾਹਰਲੇ ਦੇਸ਼ਾਂ ਦੇ ਜਿਹੜੇ ਮਸਲੇ ਹੋਊਗੇ, ਉਹ ਵਿਚਾਰ ਉਹਨਾਂ ਤੇ ਵਟਾਂਦਰਾ ਕੀਤਾ ਜਾਊਗਾ ਕਿ ਕੀ ਪ੍ਰੋਬਲਮਸ ਹੈਗੀਆਂ, ਕੀ ਇਹ ਪੂਰੇ ਦੇਸ਼ਾਂ ਦੇ ਵਿੱਚ ਚੱਲਦਾ ਹੈਗਾ। ਸੋ ਜਿਹੜਾ ਇਹ ਇਜ਼ਰਾਈਲ ਤੇ ਇਹ ਈਰਾਨ ਦਾ ਕਨਫਲਿਕਟ ਚੱਲਦਾ ਆ, ਉਹਦੇ ਬਾਰੇ ਵੀ ਇਹਦੇ ਵਿੱਚ ਪੂਰੀ ਜਾਣਕਾਰੀ ਇਹ ਦਿੱਤੀ ਜਾਊਗੀ। ਇੰਡੀਆ ਜਿਹੜਾ ਇਹ ਹੈਗਾ, ਇਹ ਜਿਹੜੀ ਇਹ G ਸੱਤ ਸਿਖਰ ਸੰਮੇਲਨ ਹੈਗਾ, ਉਹਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਲਗਾਤਾਰ ਇਹ ਮਹਿਮਾਨ ਬਣ ਕੇ ਜਿਹੜੇ ਵੀ ਦੇਸ਼ ਦੇ ਵਿੱਚ ਹੁੰਦਾ ਉੱਥੇ ਜਾਂਦਾ ਰਿਹਾ ਤੇ ਇਸ ਵਾਰੀ ਵੀ ਗਿਆ। ਇਸ ਵਾਰੀ ਜਿਹੜੇ ਇਹ ਕੈਨੇਡਾ ਤੇ ਇੰਡੀਆ ਦਾ ਪਹਿਲਾਂ ਰੌਲਾ ਬਹੁਤ ਚੱਲਦਾ ਸੀਗਾ, ਪਹਿਲਾਂ ਕਹਿੰਦੇ ਕਿ ਸ਼ਾਇਦ ਨਹੀਂ ਬੁਲਾਇਆ ਜਾਊਗਾ, ਪਰ ਜਿਹੜੇ ਕੈਨੇਡਾ ਦੇ ਇਹ ਪੀਐਮ ਹੈਗੇ ਆ, ਨਵੇਂ ਬਣੇ ਹੈਗੇ ਆ, ਮਾਰਕ ਕਾਰਨੀ, ਉਹਨਾਂ ਨੇ ਫਿਰ ਇਹ ਫੋਨ ਕਰਕੇ ਜਿਹੜੇ ਪੀਐਮ ਮੋਦੀ ਸਾਹਿਬ ਉਹਨਾਂ ਨੂੰ ਕਿਹਾ ਕਿ ਤੁਸੀਂ ਆਓ, ਜ਼ਰੂਰ ਆਓ, ਤੇ ਇਸ ਵਜ੍ਹਾ ਕਰਕੇ ਹੁਣ ਇਹ ਪੀਐਮ ਇੰਡੀਆ ਦੇ ਮੋਦੀ ਹੁਣੀ ਉੱਥੇ ਪਹੁੰਚ ਚੁੱਕੇ ਆ ਇਸ ਵੇਲੇ। ਇਸ ਤੋਂ ਇਲਾਵਾ ਇੱਥੇ ਗਲੋਬਲ ਵਾਰਮਿੰਗ ਦੇ ਲਈ ਤਾਂ ਜਿਹੜਾ ਇੱਕ ਐਨਵਾਇਰਮੈਂਟ ਦੇ ਲਈ ਤੇ ਜਿਹੜੀ ਇਹ ਗ੍ਰੀਨ ਐਨਰਜੀ ਵੱਲ ਲੋਕਾਂ ਨੂੰ ਲਾਇਆ ਜਾਵੇ, ਉਹਦੇ ਲਈ ਪੂਰਾ ਇਹ ਦੇਸ਼ ਮਿਲ ਕੇ ਇੱਕ ਗਲੋਬਲ ਫੰਡ ਵੀ ਇਕੱਠਾ ਕਰਦੇ ਹੈਗੇ ਆ, ਜਿਹੜੇ ਇਹ ਪੈਸੇ ਇਦਾਂ ਦੇ ਕੰਮਾਂ ਦੇ ਉੱਤੇ ਖਰਚਦੇ ਹੈਗੇ ਆ। ਜਦੋਂ ਦੋ ਹਜ਼ਾਰ ਇਹ ਚੌਵੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿਹੜਾ ਇਹਨਾਂ ਨੇ ਫੰਡ ਇਕੱਠਾ ਕੀਤਾ ਸੀ ਇਹ ਸਾਰੇ ਦੇਸ਼ਾਂ ਨੇ ਮਿਲ ਕੇ, ਉਹ ਬਿਮਾਰੀਆਂ ਜਿੱਦਾਂ ਐਚ I we, malaria, ਮਤਲਬ ਇਦਾਂ ਦੀਆਂ ਬਿਮਾਰੀਆਂ ਦੇ ਉੱਤੇ ਵੀ ਇਹ ਫੰਡ ਵਗੈਰਾ ਇਹ ਦੇਸ਼ ਇਕੱਠਾ ਕਰਕੇ ਵਰਤਦੇ ਹੈਗੇ ਆ। ਸੋ ਇਸ ਤਰ੍ਹਾਂ ਇੰਡੀਆ ਜਿਹੜਾ ਹੈਗਾ ਇਹ G ਸੱਤ ਦਾ ਸਥਾਈ ਮੈਂਬਰ ਨਹੀਂ ਹੈਗਾ, ਐਜ਼ ਏ ਗੈਸਟ ਬਣ ਕੇ ਉੱਥੇ ਜਾਂਦੇ ਹੈਗੇ ਆ। ਮੋਦੀ ਸਾਹਿਬ ਦਾ ਜਿਨ੍ਹਾਂ ਨੇ ਆਹ ਸਵਾਗਤ ਕੀਤਾ, ਆਹ ਟੋਪੀਆਂ ਜਿਹੀਆਂ ਪਾਈ ਵਾਲੇ ਲੋਕ ਜਿਹੜੇ ਹੈਗੇ, ਇਹ ਕੈਨੇਡਾ ਦੇ ਹੈਗੇ ਆ। ਇਹ ਕੌਣ ਲੋਕ ਆ, ਇਹਨਾਂ ਬਾਰੇ ਮਾੜਾ ਜਿਹਾ ਜਾਣ ਲੈਂਦੇ। ਉੱਦਾਂ ਤਾਂ ਆਊਟ ਆਫ ਰੀਚ ਟੌਪਿਕ ਹੈਗਾ, ਫਿਰ ਵੀ ਇਹ ਆ ਕੈਨੇਡਾ ਦੇ ਅਸਲੀ ਵਾਰਸ, ਇੰਡੀਜਨਸ ਪੀਪਲ। ਹਾਂਜੀ, ਇਹ ਉੱਥੋਂ ਦੇ ਮੂਲ ਨਿਵਾਸੀ ਲੋਕ ਹੈਗੇ ਆ। ਫਿਲਹਾਲ ਜਿਹੜੇ ਕੈਨੇਡਾ ਦੇ ਵਿੱਚ ਤੁਸੀਂ ਦੇਖਿਆ ਹੋਣਾ, ਇਹ ਚਾਹੇ ਇਹ ਮਾਰਕ ਕਾਰਨੀ ਆ ਗਿਆ ਜਾਂ ਉਸ ਤੋਂ ਪਹਿਲਾਂ ਇਹ ਜਸਟਿਨ ਟਰੂਡੋ ਸੀਗਾ, ਜਿਨ੍ਹਾਂ ਦੇ ਕੋਲ ਇਹ ਸੱਤਾ ਹੈਗੀ ਆ ਜ਼ਿਆਦਾਤਰ, ਉਹ ਲੋਕ ਹੈਗੇ ਆ ਯੂਰਪ ਦੇ, ਪਰ ਜਿਹੜੇ ਅਸਲੀ ਲੋਕ ਹੈਗੇ ਆ ਇਹ ਆ ਉੱਥੋਂ ਦਾ। ਇਹ ਉਹਨਾਂ ਦੀ ਰਵਾਇਤੀ ਪੋਸ਼ਾਕ ਹੈਗੀ ਆ। ਇਹ ਲੋਕ ਜਿੱਦਾਂ ਥੋੜੇ ਇੱਥੇ ਸਾਡੇ ਚਾਈਨੀਜ਼ ਹੁੰਦੇ ਹੈਗੇ ਆ, ਅੱਖਾਂ ਥੋੜ੍ਹ ਥੋੜ੍ਹੀਆਂ ਉੱਦਾਂ ਦੀਆਂ ਹੁੰਦੀਆਂ, ਇਹ ਅਸਲੀ ਮੂਲ ਨਿਵਾਸੀ ਲੋਕ ਹੈਗੇ ਆ, ਇੰਡੀਜਨਸ ਪੀਪਲ ਇਹਨਾਂ ਨੂੰ ਉੱਥੇ ਕਹਿੰਦੇ ਆ। ਜਿਹੜੇ ਇਹ ਮੋਦੀ ਸਾਹਿਬ ਨੂੰ ਵੀ ਲੈਣ ਆਏ ਸੀਗੇ ਉੱਥੇ, ਇਹ ਆਪਣੀਆਂ ਇਦਾਂ ਦੀਆਂ ਪੋਸ਼ਾਕਾਂ, ਇਹ ਕੈਪਾਂ ਪਾ ਕੇ ਆਏ ਸੀਗੇ। ਇਹ ਉਹ ਲੋਕ ਸੀਗੇ, ਕੈਲਗਰੀ ਦੇ ਵਿੱਚ ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਨਹੀਂ ਉਤਰੇ ਸੀਗੇ। ਫਿਲਹਾਲ ਇਹ ਜਿਹੜੇ ਲੋਕ ਸੀਗੇ, ਜਦੋਂ ਇੱਥੇ ਬਾਹਰੋਂ ਇਹ ਆਏ ਹੈਗੇ ਆ, ਯੂਰਪ ਦੇ ਲੋਕ ਉੱਥੇ ਆਏ ਆ ਕੈਨੇਡਾ ਦੇ ਵਿੱਚ, ਤਾਂ ਉਹਨਾਂ ਨੇ ਇਹ ਜਿਹੜੇ ਲੋਕ ਸੀਗੇ, ਇਹਨਾਂ ਦੇ ਉੱਤੇ ਕਾਫੀ ਅਤਿਆਚਾਰ ਕੀਤੇ। ਇਹਨਾਂ ਨੂੰ ਰੈਜ਼ੀਡੈਂਟਲ ਸਕੂਲਾਂ ਦੇ ਵਿੱਚ ਇਹ ਰੱਖਿਆ ਗਿਆ ਇਹਨਾਂ ਦੇ ਬੱਚਿਆਂ ਨੂੰ, ਜਿੱਥੇ ਇਹਨਾਂ ਦੇ ਉੱਤੇ ਬਹੁਤ ਸਾਰੇ ਐਕਸਪੈਰੀਮੈਂਟ ਵੀ ਕੀਤੇ ਗਏ। ਯੂਰਪ ਤੋਂ ਆਏ ਸੀਗੇ, ਮਿਸ਼ਨਰੀ ਹੋ ਗਏ ਜਾਂ ਇਹ ਜਿਹੜੀਆਂ ਉੱਥੋਂ ਦੀਆਂ ਪਾਵਰ ਸੀਗੀਆਂ, ਸ਼ਕਤੀਆਂ ਸੀਗੀਆਂ, ਉਹਨਾਂ ਨੇ ਜਿਹੜੇ ਇਹ ਲੋਕ ਸੀਗੇ, ਕੈਨੇਡਾ ਦੇ ਅਸਲੀ ਮੂਲ ਨਿਵਾਸੀ ਲੋਕ ਸੀਗੇ, ਇਹਨਾਂ ਨੂੰ ਇਹ ਰੈਜ਼ੀਡੈਂਟਲ ਸਕੂਲਾਂ ਦੇ ਵਿੱਚ ਰੱਖਿਆ, ਇਹਨਾਂ ਤੇ ਬਹੁਤ ਟੌਰਚਰ ਕੀਤਾ ਗਿਆ। ਅੱਜ ਕੱਲ੍ਹ ਵੀ ਬਹੁਤ ਸਾਰੇ ਕੰਕਾਲ ਜਿਹੜੇ ਉਹਨਾਂ ਦੇ ਇਦਾਂ ਨਿਕਲਦੇ ਆ ਸਕੂਲਾਂ ਦੇ ਥੱਲਿਓਂ, ਜਾਣੀ ਕਿ ਇੰਨੇ ਇਹਨਾਂ ਦੇ ਉੱਤੇ ਅਤਿਆਚਾਰ ਕੀਤੇ ਇਹਨਾਂ ਨੂੰ, ਜਾਣੀ ਕਿ ਅੱਗੇ ਜਿਹੜੀ ਇਹਨਾਂ ਦੀ ਇਹ ਜਨਰੇਸ਼ਨ ਸੀਗੀ ਉਹ ਵਧਣੀ ਇੱਕ ਤਰ੍ਹਾਂ ਦੇ ਨਾਲ ਇਹਨਾਂ ਰੋਕ ਦਿੱਤੀ, ਜਿਹੜੇ ਇਹ ਬਾਹਰੋਂ ਲੋਕ ਉੱਥੇ ਕੈਨੇਡਾ ਦੇ ਵਿੱਚ ਆਏ ਸੀਗੇ। ਅੱਜ ਵੀ ਜਿਹੜੀ ਇਹ ਲੋਕ ਹੈਗੇ ਆ ਜਿਹੜੇ ਮੋਦੀ ਸਾਹਿਬ ਦਾ ਉੱਥੇ ਸਵਾਗਤ ਕਰ ਰਹੇ ਸੀਗੇ, ਇਹ ਲੋਕ ਜਿਹੜੇ ਸੀਗੇ, ਇਹਨਾਂ ਦੀ ਜਿਹੜੀ ਪਾਪੂਲੇਸ਼ਨ ਹੈਗੀ ਆ ਉਹ ਡੇ ਬਾਈ ਡੇ ਕੈਨੇਡਾ ਦੇ ਵਿੱਚ ਬਹੁਤ ਘਟ ਚੁੱਕੀ ਹੈਗੀ ਆ। ਹੁਣ ਉਹ ਬਹੁਤ ਥੋੜੀ ਜਿਹੀ ਪਾਪੂਲੇਸ਼ਨ ਇਹ ਲੋਕਾਂ ਦੀ ਜਿਹੜੀ ਹੈਗੀ ਆ, ਤੇ ਜਿਹੜੇ ਸਰਕਾਰੀ ਅਦਾਰੇ ਹੈਗੇ ਆ ਜਾਂ ਰਾਜਨੀਤੀ ਦੇ ਵਿੱਚ ਵੀ ਉਹਨਾਂ ਦੀ ਸ਼ਮੂਲੀਅਤ ਇੰਨੀ ਹੈ ਨਹੀਂ ਗੀ। ਜ਼ਿਆਦਾਤਰ ਇਹਨਾਂ ਲੋਕਾਂ ਨੂੰ ਨਸ਼ੇ ਨੁਸ਼ੇ ਤੇ ਲਾਤਾ ਗਿਆ ਸੀਗਾ। ਅੱਜ ਵੀ ਜਿਹੜੇ ਕ੍ਰਾਈਮ ਰੇਟ ਹੈਗੇ ਆ ਜੇਲ੍ਹਾਂ ਜੂਲਾਂ ਦੇ ਵਿੱਚ ਵੀ ਇਹੀ ਲੋਕ ਜ਼ਿਆਦੇ ਹੈਗੇ ਆ। ਸੋ ਇਹ ਕੈਨੇਡਾ ਦੇ ਅਸਲੀ ਵਾਰਸ ਕਹਿ ਲਓ ਕਿ ਉਹ ਲੋਕ ਸੀਗੇ। ਫਿਲਹਾਲ ਆਪਾਂ ਜਿਨ੍ਹਾਂ ਨੂੰ ਦੇਖਦੇ ਆ, ਇਹ ਗੋਰੇ ਜਾਂ ਹੋਰ ਹੈਗੇ ਆ, ਇਹ ਸਾਰੇ ਵੱਖ-ਵੱਖ ਜਾਣੀ ਕਿ ਯੂਰਪ ਦੇ ਦੇਸ਼ਾਂ ਤੋਂ ਆ ਕੇ ਹੀ ਕੈਨੇਡਾ ਦੇ ਵਿੱਚ ਵਸੇ ਹੋਏ ਆ। ਵਧੀਆ ਲੱਗਿਆ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇ ਜਾਣਕਾਰੀ ਕੁਝ ਵਧੀਆ ਲੱਗਦੀ ਹੁੰਦੀ ਆ, ਜੇ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।